ਲਗਾਤਾਰ ਗੁਰਦਾਸਪੁਰ ਦਾ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਦੌਰਾ ਕੀਤਾ ਜਾ ਰਿਹਾ, ਹਾਲਾਤ ਕਿੱਦਾਂ ਦੇ ਦੇਖਣ ਨੂੰ?
ਹਾਲਾਤ ਭਾਜੀ ਆਪਾਂ ਕੀਤੇ ਆ ਡਿਸਕਸ, ਹਾਲਾਤ ਤਾਂ ਹਲੇ ਹੁਣ ਹੌਲੀ ਹੌਲੀ ਸੁਧਰਨਗੇ, ਹਲੇ ਤਾਂ ਖਰਾਬ ਹੀ ਚੱਲ ਰਹੇ ਨੇ।
ਅੱਜ ਤੁਹਾਡੇ ਵੱਲੋਂ ਸੇਵਾ ਦਿੱਤੀ ਜਾ ਰਹੀ ਹੈ, ਫਰਿੱਜ ਦਿੱਤੇ ਜਾ ਰਹੇ ਨੇ, ਕਿੰਨੇ ਫਰਿੱਜ ਨੇ ਟੋਟਲ ਜਿਹੜੀ ਸੇਵਾ ਦਿੱਤੀ ਜਾ ਰਹੀ ਹੈ?
ਭਾਜੀ ਹਲੇ ਭਾਜੀ ਉਹਨਾਂ ਨੇ ਕਿਹਾ ਸੀ ਵੀ ਸ਼ਾਇਦ ਪਤਾ ਨਹੀਂ ਸੌ ਦੋ ਸੌ ਫਰਿੱਜਾਂ ਦੀ ਜ਼ਰੂਰਤ ਆ, ਹਲੇ ਸਿਰਫ ਮੈਨੂੰ ਲੱਗਦਾ ਪੰਜਾਹ ਕੀ ਮੰਗਾਏ ਨੇ। ਛਿਆਹਠ ਪਿੰਡ ਨੇ ਟੋਟਲ ਜਿਨ੍ਹਾਂ ਦੇ ਉੱਤੇ ਭਾਜੀ ਹੋਣੀ ਲੱਗੇ ਹੋਏ ਨੇ, ਜਿਹੜੇ ਪਿੰਡਾਂ ਦੇ ਉੱਤੇ ਉਹ ਪਿੰਡਾਂ ਦੀਆਂ ਪ੍ਰੋਪਰ ਰਿਕੁਆਇਰਮੈਂਟਸ ਕੱਢਦੇ ਆ, ਇਹਨਾਂ ਦੀ ਡੇਲੀ ਦੇ ਉਹ ਚਾਰਟ ਬਣਦੇ ਨੇ ਵੀ ਅਸੀਂ ਕਿੱਥੋਂ ਕਿੱਥੇ ਜਾਣਾ, ਕੀ ਕੀ ਕਰਕੇ ਆਉਣਾ, ਅੱਜ ਕਿਹੜੀ ਕਿਹੜੀ ਸੇਵਾ ਕਿੱਥੇ ਕਿੱਥੇ ਦੇਣੀ ਹੈ।
ਗਿੱਪੀ ਜੀ, ਸਮਾਜ ਸੇਵੀ ਸੰਸਥਾਵਾਂ ਬਹੁਤ ਸਾਰੀਆਂ ਨੇ, ਪਰ ਗਿੱਪੀ ਉਹਨਾਂ ਨੇ ਗਲੋਬਲ ਸਿੱਖ ਨੂੰ ਕਿਉਂ ਚੁਣਿਆ?
ਇਹ ਜੀ ਮੈਨੂੰ ਲੱਗਦਾ ਕਿ ਸਾਰੇ ਬੰਦੇ ਵਧੀਆ ਨੇ ਜਿਹੜੇ ਜਿਹੜੇ ਕੰਮ ਕਰ ਰਹੇ ਆ ਹਰ ਪੱਖ ਦੇ ਵਿੱਚ। ਤੁਹਾਡਾ ਆਪਣਾ ਹੁੰਦਾ ਕਿ ਤੁਸੀਂ ਕਿਸੇ ਨੂੰ ਪਰਸਨਲੀ ਜਾਣਦੇ ਹੋ। ਮੈਂ ਅਮਰਪ੍ਰੀਤ ਭਾਜੀ ਉਹਨਾਂ ਨੂੰ ਜਾਣਦਾ ਸੀ ਔਰ ਮੈਨੂੰ ਪਤਾ ਸੀ ਕਿ ਇਹ ਕਿੱਦਾਂ ਕੰਮ ਕਰਦੇ ਨੇ। ਕਿ ਭਾਜੀ ਜਿਹੜੀ ਵੀ ਸੰਸਥਾ ਕੰਮ ਕਰ ਰਹੀ ਹੈ ਉਹ ਜੈਨੂਅਨ ਕਰ ਰਹੀ ਹੋਵੇ ਕਿ ਜਿਹੜੀਆਂ ਚੀਜ਼ਾਂ ਤੁਹਾਡੀਆਂ ਜਿਹੜੀਆਂ ਰਿਕੁਆਇਰਮੈਂਟਾਂ ਨੇ ਜਿਹੜੀਆਂ ਤੁਸੀਂ ਦੇ ਰਹੇ ਹੋ ਉਹ ਪਹੁੰਚ ਰਹੀਆਂ ਨੇ, ਨਹੀਂ ਪਹੁੰਚ ਰਹੀਆਂ। ਕਿਉਂਕਿ ਸਾਨੂੰ ਕਈ ਵਾਰੀ ਕੀ ਹੁੰਦਾ ਕਿ ਹੁਣ ਮੈਂ ਦੋ ਚਾਰ ਘੰਟਿਆਂ ਲਈ ਆਉਣਾ ਵਾ, ਦੋ ਚਾਰ ਘੰਟਿਆਂ ਲਈ ਹੁਣ ਮੈਂ ਸਾਰੇ ਪਿੰਡਾਂ 'ਚ ਘੁੰਮ ਕੇ ਤਾਂ ਇਕੱਲੇ ਇਕੱਲੇ ਘਰ 'ਚ ਜਾ ਕੇ ਮੇਰੇ ਤੋਂ ਚੀਜ਼ ਚੈੱਕ ਨਹੀਂ ਹੋ ਰਹੀ ਕੀ ਆ, ਬਟ ਹਾਂ ਮੈਂ ਫਾਈਨੈਂਸ਼ੀਅਲੀ ਕੋਈ ਚੀਜ਼ ਹੈਲਪ ਕਰ ਸਕਦਾ। ਸੋ ਮੈਨੂੰ ਉਹ ਬੰਦੇ ਚਾਹੀਦੇ ਨੇ ਜਿਹੜੇ ਮੇਰੇ ਪੈਸੇ ਨੂੰ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰਕੇ ਅੱਗੇ ਚੀਜ਼ਾਂ ਪਹੁੰਚਾ ਸਕਣ।
Mankirt Aulakh ਵੱਲੋਂ ਕਰੋੜਾਂ ਰੁਪਏ ਵੰਡੇ ਜਾ ਰਹੇ ਨੇ।
ਬਿਲਕੁਲ ਬਹੁਤ ਵਧੀਆ ਗੱਲ ਹੈ ਜੀ, ਔਰ ਮੈਂ ਕਹਿੰਦਾ ਕਿ ਜਿੰਨੇ ਵੀ ਆਰਟਿਸਟਾਂ ਨੇ ਹੈਲਪ ਕੀਤੀ ਆ ਸੋ ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ thanks ਆ, ਔਰ ਹੋਰ ਵੀ ਜਿੰਨੇ ਬਿਜ਼ਨਸਮੈਨ ਨੇ। ਸੋ ਮੈਂ ਮੈਂ ਤਾਂ ਭਾਜੀ ਨੂੰ ਦੱਸ ਕੇ ਹਟਿਆ, ਮੈਂ ਕਿਹਾ ਮੈਂ ਉਦੋਂ ਮਨਕੀਰਤ ਦੀ ਵੀਡੀਓ ਦੇਖੀ ਅਤੇ ਉਹਦੀ ਵੀਡੀਓ ਦੇਖੀ ਤਾਂ ਮੈਨੂੰ ਫਿਰ ਯਾਦ ਆਇਆ, ਮੈਂ ਕਿਹਾ ਯਾਰ ਭਾਜੀ ਉਹਨਾਂ ਨੇ ਸਾਨੂੰ ਫੋਨ ਕਰਨਾ ਸੀ, ਸਾਨੂੰ ਫੋਨ ਕੀਤਾ ਨਹੀਂ ਗਾ ਭਾਜੀ ਨੇ, ਹੈ ਨਾ ਵੀ ਪੁੱਛੀਏ ਭਾਜੀ ਕੀ ਚਾਹੀਦਾ। ਸੋ ਉਹ ਬੂਸਟ ਅਪ ਕਰਦੀਆਂ ਚੀਜ਼ਾਂ ਔਰ ਉਹ ਬੜਾ ਦਿਲੋਂ ਲੱਗਿਆ।
ਲਗਾਤਾਰ ਸੇਵਾ ਨਿਭਾਈ ਜਾਂਦੀ ਹੈ, ਤਾਂ ਇਸੇ ਤਰੀਕੇ ਨਾਲ ਜ਼ਿਲ੍ਹਾ ਗੁਰਦਾਸਪੁਰ ਵਿਖੇ ਵੀ ਪਹੁੰਚੇ ਨੇ, ਤਾਂ ਅੱਜ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਰੈਫਰੀਜਰੇਟਰ ਨੇ ਉਹ ਹੜ੍ਹ ਪੀੜਤ ਜਿਹੜੇ ਲੋਕ ਨੇ, ਪ੍ਰਭਾਵਿਤ ਨੇ, ਉਹਨਾਂ ਪਿੰਡਾਂ ਦਾ ਦੌਰਾ ਕੀਤਾ ਜਾਵੇਗਾ ਤੇ ਉੱਥੇ ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਿੱਤਾ ਜਾਏਗਾ। ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। Gippy Grewal ਨੇ, ਪੰਜਾਬੀ ਗਾਇਕ, ਜਿਨ੍ਹਾਂ ਨੇ ਅੱਜ ਗੁਰਦਾਸਪੁਰ ਪਹੁੰਚ ਕੇ ਗਲੋਬਲ ਸਿੱਖ ਦੇ ਨਾਲ ਮਿਲ ਕੇ ਉਹ ਸੇਵਾ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾਣੀ ਹੈ। ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ। ਗਿੱਪੀ ਜੀ, ਲਗਾਤਾਰ ਗੁਰਦਾਸਪੁਰ ਦਾ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਦੌਰਾ ਕੀਤਾ ਜਾ ਰਿਹਾ, ਹਾਲਾਤ ਕਿੱਦਾਂ ਦੇ ਦੇਖਣ ਨੂੰ?
ਹਾਲਾਤ ਭਾਜੀ ਆਪਾਂ ਕੀਤੇ ਆ ਡਿਸਕਸ, ਹਾਲਾਤ ਤਾਂ ਹਲੇ ਹੁਣ ਹੌਲੀ ਹੌਲੀ ਸੁਧਰਨਗੇ, ਹਲੇ ਤਾਂ ਖਰਾਬ ਹੀ ਚੱਲ ਰਹੇ ਨੇ। ਸੋ ਡੇ ਬਾਏ ਡੇ ਇੱਕ ਇੱਕ ਦੋ ਦਿਨਾਂ ਬਾਅਦ ਜਿਵੇਂ ਜਦੋਂ ਦੇਖਦੇ ਆ ਤਾਂ ਪਹਿਲਾਂ ਨਾਲੋਂ ਕੁਛ ਨਾ ਕੁਛ ਫਰਕ ਪੈਂਦਾ ਵਾ। ਸੋ ਬਟ ਹੁਣ ਜਿਵੇਂ ਪਾਣੀ ਉਤਰਿਆ ਵਾ, ਸੋ ਪਾਣੀ ਉਤਰਨ ਤੋਂ ਬਾਅਦ ਕਈ ਚੀਜ਼ਾਂ ਜਿਹੜੀਆਂ ਆਪਾਂ ਨੂੰ ਹੁਣ ਸਾਹਮਣੇ ਆਉਣਗੀਆਂ ਕਿ ਕਈ ਵਾਰੀ ਕੋਈ ਪਾਣੀ ਨਾਲ ਕੁਝ ਬਿਮਾਰੀਆਂ, ਖੜਾ ਪਾਣੀ ਆ, ਖਰਾਬ ਆ, ਮਿੱਟੀ ਗਾਰਾ ਬਣ ਗਿਆ, ਉਹ ਸਾਰਾ ਕੁਛ ਉਹ ਚੀਜ਼ਾਂ ਹੁਣ ਸਾਹਮਣੇ ਆਉਣਗੀਆਂ, ਉਹ ਹੌਲੀ ਹੌਲੀ ਹਾਲਾਤ ਅੱਗੇ ਦੇ ਪਤਾ ਲੱਗਣਗੇ।
ਅੱਛਾ, ਇਹ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀ ਦੇਖੀਆਂ ਜਾਂਦੀਆਂ ਕਿ ਜਾ ਕੇ ਉਸ ਵੇਲੇ ਭਾਵੁਕ ਹੋ ਜਾਂਦੇ ਜਦੋਂ ਪਰਿਵਾਰਾਂ ਨੂੰ ਮਿਲਦੇ।
ਭਾਜੀ ਉਦੋਂ ਐਕਚੁਅਲੀ ਕੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਸਟਰੋਂਗ ਬਣ ਕੇ ਜਾਓ, ਕਈ ਵਾਰੀ ਕੀ ਹੁੰਦਾ ਕਿ ਉੱਥੇ ਅੱਗੇ ਸਿਚੁਏਸ਼ਨ ਹੀ ਇੱਦਾਂ ਦੀ ਹੁੰਦੀ ਆ, ਕਈ ਵਾਰੀ ਕਿਸੇ ਦੇ ਘਰ ਦੇ ਹਾਲਾਤ ਇੱਦਾਂ ਦੇ ਹੁੰਦੇ ਆ, ਕਈ ਵਾਰੀ ਮਾਹੌਲ ਇੱਦਾਂ ਦਾ ਹੁੰਦਾ। ਸੋ ਜਿਹੜੇ ਬੰਦਿਆਂ ਦਾ ਘਰ ਦਾ ਸਾਰਾ ਹਰ ਚੀਜ਼ ਰੁੜ ਗਈ ਹੋਵੇ, ਸੋ ਉਹਨਾਂ ਨੇ ਵਿਚਾਰਿਆਂ ਨੇ ਕਈ ਵਾਰੀ, ਹੁਣ ਅਸੀਂ ਵੀ ਆ ਮਿਹਨਤ ਕਰਕੇ ਅੱਜ ਹਰ ਚੀਜ਼ ਬਣਾਈ ਆ, ਉਵੇਂ ਹੀ ਹਰ ਬੰਦੇ ਨੇ ਬਣਾਈ ਹੁੰਦੀ ਆ ਆਪਣੇ ਆਪਣੇ ਹਿਸਾਬ ਨਾਲ। ਹਰ ਬੰਦੇ ਦੀ ਮਿਹਨਤ ਪੂਰੀ ਸੌ ਪਰਸੈਂਟ ਹੁੰਦੀ ਆ, ਉਹਨਾਂ ਨੇ ਕੀਤਾ ਹੁੰਦਾ ਉਹ ਸਾਰਾ ਕੁਛ। ਮਤਲਬ ਇੱਕ ਕੁਦਰਤੀ ਐ- ਐਸਾ ਕਰੋਪੀ ਆਈ ਕਿ ਵਹਾ ਕੇ ਲੈ ਗਿਆ ਸਾਰਾ ਕੁਛ, ਹੈ ਨਾ। ਸੋ ਮੈਨੂੰ ਲੱਗਦਾ ਕਿ ਉਹ ਦੇਖ ਕੇ ਹਰੇਕ ਬੰਦਾ ਹੀ ਥੋੜ੍ਹਾ ਇਮੋਸ਼ਨਲ ਹੋ ਜਾਂਦਾ ਉਸ ਟਾਈਮ।
ਜਿਸ ਤਰੀਕੇ ਦੇ ਨਾਲ ਅਹ, ਪਾਣੀ ਆਇਆ ਵਾ ਤਾਂ ਇੰਡਸਟਰੀ ਪੂਰੀ ਇੱਕਦਮ ਨਾਲ ਆ ਉਹਨਾਂ ਹੜ੍ਹ ਪੀੜਤਾਂ ਦੇ ਲੋਕਾਂ ਦੇ ਨਾਲ, ਤੁਸੀਂ ਵੀ ਨਾਲ ਹੋ। ਅੱਜ ਤੁਹਾਡੇ ਵੱਲੋਂ ਸੇਵਾ ਦਿੱਤੀ ਜਾ ਰਹੀ ਹੈ, ਫਰਿੱਜ ਦਿੱਤੇ ਜਾ ਰਹੇ ਨੇ। ਕਿੰਨੇ ਫਰਿੱਜ ਨੇ ਟੋਟਲ ਜਿਹੜੀ ਸੇਵਾ ਦਿੱਤੀ ਜਾ ਰਹੀ ਹੈ?
ਭਾਜੀ ਹਲੇ ਭ- ਭਾਜੀ ਉਹਨਾਂ ਨੇ ਕਿਹਾ ਸੀ ਵੀ ਸ਼ਾਇਦ ਪਤਾ ਨਹੀਂ ਸੌ ਦੋ ਸੌ ਫਰਿੱਜਾਂ ਦੀ ਜ਼ਰੂਰਤ ਆ, ਹਲੇ ਸਿਰਫ ਮੈਨੂੰ ਲੱਗਦਾ ਪੰਜਾਹ ਕੀ ਮੰਗਾਏ ਨੇ। ਸੋ ਜਿੰਨੇ ਜਿੰਨੇ ਭਾਜੀ ਹੋਣੀ ਕਹਿਣਗੇ, ਉਹ ਕਹਿੰਦੇ ਵੀ ਉਸ ਹਿਸਾਬ ਨਾਲ, ਕਿਉਂਕਿ ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਅੱਗੇ ਅੱਗੇ ਰਿਕੁਆਇਰਮੈਂਟ ਹੁੰਦੀ ਆ। ਹੁਣ ਅੱਜ ਇਹਨਾਂ ਨੇ ਦਿਖਾਏ ਸੀ ਛਿਆਹਠ ਪਿੰਡ ਨੇ ਟੋਟਲ। ਭਾਜੀ ਛਿਆਹਠ ਪਿੰਡ ਨੇ ਨਾ, ਹਨਾ?
ਆਜੋ ਆਜੋ ਭਾਜੀ, ਤੁਸੀਂ ਵੀ ਆਓ ਨਾਲ।
ਛਿਆ ਛਿਆਹਠ ਪਿੰਡ ਨੇ ਟੋਟਲ ਜਿਨ੍ਹਾਂ ਦੇ ਉੱਤੇ ਭਾਜੀ ਹੋਣੀ ਲੱਗੇ ਹੋਏ ਨੇ। ਜਿਹੜੇ ਪਿੰਡਾਂ ਦੇ ਉੱਤੇ, ਉਹ ਪਿੰਡਾਂ ਦੀਆਂ ਪ੍ਰੋਪਰ ਰਿਕੁਆਇਰਮੈਂਟਸ ਕੱਢਦੇ ਆ, ਇਹਨਾਂ ਦੀ ਡੇਲੀ ਦੇ ਉਹ ਚਾਰਟ ਬਣਦੇ ਨੇ ਵੀ ਅਸੀਂ ਕਿੱਥੋਂ ਕਿੱਥੇ ਜਾਣਾ, ਕੀ ਕੀ ਕਰਕੇ ਆਉਣਾ, ਅੱਜ ਕਿਹੜੀ ਕਿਹੜੀ ਸੇਵਾ ਕਿੱਥੇ ਕਿੱਥੇ ਦੇਣੀ ਆ। ਸੋ ਉਸ ਅਕੋਰਡਿੰਗ ਇਹ ਚੀਜ਼ਾਂ ਅ, ਲਿਖਦੇ ਨੇ। ਉਸ ਅਕੋਰਡਿੰਗ ਜਿਹੜੇ ਜਿਹੜੇ ਬੰਦੇ ਕਹਿੰਦੇ ਆ ਕਿ ਅਸੀਂ ਸੇਵਾ ਕਰਨੀ ਆ, ਸਾਨੂੰ ਦੱਸੋ ਕੀ ਚੀਜ਼ ਰਿਕੁਆਇਰਡ ਆ। ਜਿਵੇਂ ਜਿਵੇਂ ਅੱਗੇ ਚੀਜ਼ ਰਿਕੁਆਇਰਡ ਹੁੰਦੀ ਆ, ਉਵੇਂ ਉਵੇਂ ਭਾਜੀ ਹੁਣੀ ਅਪਡੇਟ ਕਰਦੇ ਆ ਚੀਜ਼।
ਬਿਲਕੁਲ। ਅਹ, ਗਿੱਪੀ ਜੀ, ਸਮਾਜ ਸੇਵੀ ਸੰਸਥਾਵਾਂ ਬਹੁਤ ਸਾਰੀਆਂ ਨੇ, ਪਰ ਗਿੱਪੀ ਉਹਨਾਂ ਨੇ ਗਲੋਬਲ ਸਿੱਖ ਨੂੰ ਕਿਉਂ ਚੁਣਿਆ?
ਐਕਚੁਅਲੀ ਕੀ ਹੈ ਜੀ, ਮੈਨੂੰ ਲੱਗਦਾ ਕਿ ਸਾਰੇ ਹੀ ਬੰਦੇ ਵਧੀਆ ਨੇ ਜਿਹੜੇ ਜਿਹੜੇ ਕੰਮ ਕਰ ਰਹੇ ਆ ਹਰ ਪੱਖ ਦੇ ਵਿੱਚ। ਤੁਹਾਡਾ ਆਪਣਾ ਹੁੰਦਾ ਕਿ ਤੁਸੀਂ ਕਈ ਕਿਸੇ ਨੂੰ ਪਰਸਨਲੀ ਜਾਣਦੇ ਹੋ। ਮੈਂ ਅਮਰਪ੍ਰੀਤ ਭਾਜੀ ਉਹਨਾਂ ਨੂੰ ਜਾਣਦਾ ਸੀ ਔਰ ਮੈਨੂੰ ਪਤਾ ਸੀ ਕਿ ਇਹ ਕਿੱਦਾਂ ਕੰਮ ਕਰਦੇ ਨੇ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਮੈਂ ਸਿਰਫ ਇਹਨਾਂ ਕਰਕੇ ਇਹ- ਇਸ ਸੰਸਥਾ ਨਾਲ ਜੁੜਿਆ ਔਰ ਉਸ ਤੋਂ ਬਾਅਦ ਵੀਰ ਹੋਣੀ ਸਾਰੇ ਮਿਲੇ ਸੰਸਥਾ ਦੇ ਔਰ ਦੇਖੇ ਕਿ ਕਿਸ ਤਰ੍ਹਾਂ ਦੇ ਬੰਦੇ ਆ। ਕਈ ਵਾਰੀ ਤੁਹਾਨੂੰ ਲੱਗਦਾ ਕਿ ਜੇ, ਕਿਉਂਕਿ ਰੀਜ਼ਨ ਬੀਇੰਗ ਕਿ ਭਾਜੀ ਜਿਹੜੀ ਵੀ ਸੰਸਥਾ ਕੰਮ ਕਰ ਰਹੀ ਹੈ ਉਹ ਜੈਨੂਅਨ ਕਰ ਰਹੀ ਹੋਵੇ, ਕਿ ਜਿਹੜੀਆਂ ਚੀਜ਼ਾਂ ਤੁਹਾਡੀਆਂ ਜਿਹੜੀਆਂ ਰਿਕੁਆਇਰਮੈਂਟਾਂ ਨੇ, ਜਿਹੜੀਆਂ ਤੁਸੀਂ ਦੇ ਰਹੇ ਹੋ, ਉਹ ਪਹੁੰਚ ਰਹੀਆਂ ਨੇ, ਨਹੀਂ ਪਹੁੰਚ ਰਹੀਆਂ। ਕਿਉਂਕਿ ਸਾਨੂੰ ਕਈ ਵਾਰੀ ਕੀ ਹੁੰਦਾ ਕਿ ਹੁਣ ਮੈਂ ਦੋ ਚਾਰ ਘੰਟਿਆਂ ਲਈ ਆਉਣਾ ਵਾਂ, ਦੋ ਚਾਰ ਘੰਟਿਆਂ ਲਈ ਹੁਣ ਮੈਂ ਸਾਰੇ ਪਿੰਡਾਂ 'ਚ ਘੁੰਮ ਕੇ ਤਾਂ ਇਕੱਲੇ ਇਕੱਲੇ ਘਰ 'ਚ ਜਾ ਕੇ ਮੇਰੇ ਤੋਂ ਚੀਜ਼ ਚੈੱਕ ਨਹੀਂ ਹੋ ਰਹੀ ਕੀ ਆ, ਬਟ ਹਾਂ ਮੈਂ ਫਾਈਨੈਂਸ਼ੀਅਲੀ ਕੋਈ ਚੀਜ਼ ਹੈਲਪ ਕਰ ਸਕਦਾ। ਸੋ ਮੈਨੂੰ ਉਹ ਬੰਦੇ ਚਾਹੀਦੇ ਨੇ ਜਿਹੜੇ ਮੇਰੇ ਪੈਸੇ ਨੂੰ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰਕੇ ਅੱਗੇ ਚੀਜ਼ਾਂ ਪਹੁੰਚਾ ਸਕਣ। ਸੋ ਉਹਦੇ ਲਈ ਮੈਨੂੰ ਇਹਨਾਂ 'ਤੇ ਟਰਸਟ ਆ, ਸੋ ਇਸ ਲਈ ਮੈਂ ਇਹਨਾਂ ਨਾਲ।
ਦੇਖਿਆ ਬਹੁਤ ਸਾਰੀਆਂ ਵੀਡੀਓਜ਼ ਇਹ ਵੀ ਸਾਹਮਣੇ ਆਈਆਂ, ਜਿਸ ਤਰੀਕੇ ਨਾਲ ਇੰਡਸਟਰੀ 'ਚ ਤੁਸੀਂ ਵੀ ਹੋ, ਗਿੱਪੀ ਵੀ ਲੱਗਾ ਵਾ ਆਪਣੇ ਆਪਣੇ ਨਾਲ, Mankirt Aulakh ਵੱਲੋਂ ਕਰੋੜਾਂ ਰੁਪਏ ਵੰਡੇ ਜਾ ਰਹੇ ਨੇ।
ਬਿਲਕੁਲ, ਬਹੁਤ ਵਧੀਆ ਗੱਲ ਹੈ ਜੀ। ਔਰ ਮੈਂ ਕਹਿੰਦਾ ਕਿ ਬ- ਜਿੰਨੇ ਵੀ ਆਰਟਿਸਟਾਂ ਨੇ ਹੈਲਪ ਕੀਤੀ ਆ, ਸੋ ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ thanks ਆ, ਔਰ ਹੋਰ ਵੀ ਜਿੰਨੇ ਬਿਜ਼ਨਸਮੈਨ ਨੇ। ਸੋ ਅ, ਮੈਂ ਬ- ਮੈਂ ਤਾਂ ਭਾਜੀ ਨੂੰ ਦੱਸ ਕੇ ਹਟਿਆ, ਮੈਂ ਕਿਹਾ ਮੈਂ ਉਦਣ ਮਨਕੀਰਤ ਦੀ ਵੀਡੀਓ ਦੇਖੀ ਤੇ ਉਹਦੀ ਵੀਡੀਓ ਦੇਖੀ ਤਾਂ ਮੈਨੂੰ ਫਿਰ ਯਾਦ ਆਇਆ, ਮੈਂ ਕਿਹਾ ਯਾਰ ਭਾਜੀ ਉਹਨਾਂ ਨੇ ਸਾਨੂੰ ਫੋਨ ਕਰਨਾ ਸੀ, ਸਾਨੂੰ ਫੋਨ ਕੀਤਾ ਨਹੀਂ ਗਾ ਭਾਜੀ ਨੇ, ਹਨਾ, ਵੀ ਪੁੱਛੀਏ ਭਾਜੀ ਕੀ ਚਾਹੀਦਾ। ਸੋ ਉਹ ਬੂਸਟ ਅਪ ਕਰਦੀਆਂ ਚੀਜ਼ਾਂ ਔਰ ਉਹ ਬੜਾ ਦਿਲੋਂ ਲੱਗਿਆ। ਸੋ ਸਾਰੇ ਜਿੰਨੇ ਜਿੰਨੇ ਵੀ ਆਰਟਿਸਟਾਂ ਨੇ ਫੋਨ ਕਰ ਰਹੇ ਨੇ ਭਾਜੀ ਨੂੰ, ਮਤਲਬ ਹਰ ਆਰਟਿਸਟ ਫੋਨ ਕਰ ਰਿਹਾ ਵੀ ਭਾਜੀ ਦੱਸੋ। ਔਰ ਸਾਡੀ ਇੰਡਸਟਰੀ ਤੋਂ ਬਿਨਾਂ ਬਾਕੀ ਦੇ ਵੀ ਲੋਕ ਜਿਹੜੇ ਹੈਗੇ ਆ, ਤੁਹਾਡਾ ਫੀਲਡ ਆ ਜਿਹੜਾ ਪੂਰਾ ਜਰਨਲਿਜ਼ਮ ਦਾ, ਤੁਸੀਂ ਬੜੀ ਸਪੋਰਟ ਕੀਤੀ ਆ, ਉੱਦਣ ਦੇ ਇੱਥੇ ਬੈਠੇ ਹੋ, ਹਰ ਚੀਜ਼ ਨੂੰ ਰਾਈਟ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ। ਸੋ ਬਹੁਤ ਵਧੀਆ ਗੱਲ ਹੈ ਜੀ।
ਉਸ ਤਰ੍ਹਾਂ ਜਿਸ ਤਰੀਕੇ ਨਾਲ Mankirt Aulakh ਦੀ ਗੱਲ ਕਰਦੇ ਪਏ ਆ, ਸੀਐਮ ਸਾਹਿਬ ਨੂੰ ਕਹਿੰਦੇ ਝੋਟਾ, ਲੱਗਦਾ ਕਿ ਬਿਆਨਬਾਜ਼ੀ ਸਹੀ ਹੈ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਵੀ ਉਸੇ ਤਰੀਕੇ ਨਾਲ ਕੰਮ ਕੀਤੇ ਜਾ ਰਹੇ ਹੜ੍ਹ ਪੀੜਤਾਂ ਵਾਸਤੇ?
ਭਾਜੀ ਦੇਖੋ, ਮੈਂ ਜ਼ਿਆਦਾ ਪੋਲੀਟਿਕਸ ਵਾਲਾ ਬੰਦਾ ਹੈ ਨਹੀਂ, ਮੈਨੂੰ ਨੌਲੇਜ ਵੀ ਘੱਟ ਆ, ਪਰ ਮੈਂ ਭਗਵੰਤ ਭਾਈ ਨੂੰ ਪਰਸਨਲੀ ਜਾਣਦਾ ਵਾਂ। ਸੋ ਮੈਨੂੰ ਲੱਗਦਾ ਕਿ ਉਹ ਬਹੁਤ ਦਿਲੋਂ ਇਸ ਚੀਜ਼ ਦਾ, ਕਿਉਂਕਿ ਜਦੋਂ ਵੀ ਸਾਡੀ ਟਾਕ ਹੋਈ ਆ, ਉਹ ਹਮੇਸ਼ਾ ਹੀ ਇਹ ਚਾਹੁੰਦੇ ਨੇ ਕਿ ਪੰਜਾਬ ਦਾ ਭਲਾ ਹੋਵੇ। ਔਰ ਹੁਣ ਵੀ ਪਿੱਛੇ ਬਿਮਾਰ ਸੀਗੇ ਤਾਂ ਉਦੋਂ ਵੀ ਉਹਨਾਂ ਦਾ ਬਹੁਤ ਕੰਸਰਨ ਸੀਗਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਤੇ ਮੈਨੂੰ ਜਦੋਂ ਪਤਾ ਲੱਗਿਆ ਕਿ ਬਿਮਾਰ ਨੇ, ਮੈਂ ਵੀ ਕੋਸ਼ਿਸ਼ ਕੀਤੀ ਕਿ ਮੈਂ ਉਹਨਾਂ ਨੂੰ ਫੋਨ ਕਰਾਂ, ਗੱਲ ਕਰਾਂ ਕਿ ਕਿਵੇਂ ਆ। ਬਟ ਉਸ ਟਾਈਮ ਪੀਰੀਅਡ ਦੇ ਵਿੱਚ ਵੀ ਉਹ ਬਹੁਤ ਚਿੰਤਤ ਸੀਗੇ ਪੰਜਾਬ ਦੇ ਲਈ। ਐਂਡ ਹਰ ਬੰਦੇ ਦੀ ਇਸ ਵਕਤ ਕੋਸ਼ਿਸ਼ ਚੱਲ ਰਹੀ ਆ ਕਿ ਪੰਜਾਬ ਦੇ ਲਈ ਬੈਸਟ ਤੋਂ ਬੈਸਟ ਕੀ ਕੀਤਾ ਜਾ ਸਕਦਾ ਵਾ, ਔਰ ਮੈਨੂੰ ਲੱਗਦਾ ਕਿ ਉਹ ਜੈਨੂਅਨਲੀ ਦਿਲੋਂ ਲੱਗਣ ਲੱਗੇ ਹੋਏ ਨੇ ਜੀ।
ਬਿਲਕੁਲ ਲਾਸਟ ਸਵਾਲ, ਸਮਾਂ ਹੁੰਦਾ ਨਹੀਂ ਪਰ ਫਿਰ ਵੀ ਅੱਜ ਸਮਾਂ ਕੱਢਣ ਨੇ।
ਜੀ ਭਾਜੀ, ਸਮਾਂ ਤਾਂ ਕੱਢਿਆ ਹੀ ਜਾਂਦਾ ਵਾ ਕਿਸੇ ਵੀ ਚੀਜ਼ ਲਈ ਹੋਵੇ, ਜਿਹੜੀ ਚੀਜ਼ ਤੁਹਾਨੂੰ ਲੱਗਦੀ ਹੈ ਕਿ ਯਾਰ ਇਹ ਇੰਪੋਰਟੈਂਟ ਹੈ, ਇਹਦੇ ਲਈ ਕੱਢਣਾ। ਸੋ ਹਰ ਬੰਦੇ ਦੀ ਮੈਨੂੰ ਲੱਗਦਾ ਕਿ ਕੋਸ਼ਿਸ਼ ਹੁੰਦੀ ਆ ਔਰ ਕਿ ਜਿੱਥੇ ਰਿਕੁਆਇਰਡ ਸਮਾਂ ਹੁੰਦਾ ਉੱਥੇ ਬੰਦਾ ਕੱਢ ਲੈਂਦਾ ਜੀ।
ਜੀ ਬਿਲਕੁਲ, ਧੰਨਵਾਦ ਜੀ। ਅਸੀਂ ਅਮਰ ਭਾਜੀ ਨੇ ਜਿਹੜੇ ਗਲੋਬਲ ਸਿੱਖ ਦੇ ਨੇ, ਲਗਾਤਾਰ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਵਾ, ਜ਼ਰੂਰੀ ਨਹੀਂ ਹੜ੍ਹ ਪੀੜਤ, ਜਿੱਥੇ ਵੀ ਮੁਸੀਬਤ ਆਉਂਦੀ ਹੈ ਸੰਸਥਾ ਜ਼ਰੂਰ ਪਹੁੰਚਦੀ ਹੈ। ਜ਼ਰੂਰ ਚਾਹਾਂਗੇ ਗੱਲਬਾਤ ਕਰਨੀ। ਭਾਜੀ, ਜਿਸ ਤਰੀਕੇ ਨਾਲ ਕਹਿ ਰਹੇ ਨੇ ਕਿ ਤੁਹਾਡੀ ਸੰਸਥਾ ਨੂੰ ਚੁਣਿਆ, ਕਹਿੰਦੇ ਪਰਸਨਲੀ ਤੌਰ ਤੇ ਮੈਂ ਪਹਿਲਾਂ ਹੀ ਜਾਣਦਾ ਸੀ ਸੰਸਥਾ ਨੂੰ।
ਹਾਂਜੀ, ਚਲੋ ਕਿਉਂਕਿ ਇੰਨੇ ਸਾਲ ਹੋ ਗਏ ਸਾਰਿਆਂ ਨਾਲ ਪ੍ਰੇਮ ਪਿਆਰ ਆ, ਸਾਰਿਆਂ ਨੇ ਗਰਾਊਂਡ 'ਤੇ ਮੇਰੇ ਨਾਲ ਕੰਮ ਕੀਤਾ, ਸੋ ਇੱਕ ਤੁਹਾਡਾ you know trust ਬਣ ਜਾਂਦਾ, ਤੁਹਾਡਾ ਰਿਲੇਸ਼ਨ ਬਣ ਜਾਂਦਾ ਕਿ ਅਸੀਂ ਵੀ ਹੱਕ ਨਾਲ ਭਾਜੀ ਨੂੰ ਕਹਿ ਸਕਦੇ ਹਾਂ, ਭਾਜੀ ਆਹ ਸਮਾਨ ਚਾਹੀਦਾ ਸਾਨੂੰ, ਕਿਉਂਕਿ ਸਾਡੀ ਆਰਗੇਨਾਈਜੇਸ਼ਨ ਨਵੀਂ ਹੈ। ਸੋ ਉਹੀ ਰਿਲੇਸ਼ਨ ਦੇ ਸਿਰ 'ਤੇ ਅੱਜ ਭਾਜੀ ਵੀ ਇੱਥੇ ਖੜ੍ਹੇ ਆ ਅਤੇ ਅਸੀਂ ਵੀ ਇੱਥੇ ਖੜ੍ਹੇ ਹਾਂ ਅਤੇ ਮਿਲ ਕੇ ਕੰਮ ਕਰ ਰਹੇ ਹਾਂ।
ਬਿਲਕੁਲ ਅਮਰ ਜੀ, ਮੈਂ ਇੱਕ ਚੀਜ਼ ਦੱਸਣਾ ਚਾਹੂੰਗਾ ਆਪਣੇ ਦਰਸ਼ਕਾਂ ਨੂੰ ਜ਼ਰੂਰ, ਮੈਂ ਝਾਤ ਇੱਕ ਵਾਰੀ ਮਰਵਾਦਾ ਉਹ ਤਸਵੀਰਾਂ ਦੀ ਕਿ ਤੁਸੀਂ ਦੇਖ ਸਕਦੇ ਹੋ, ਵੇਅਰ ਹਾਊਸ ਦੇਖ ਲਓ। ਅਸੀਂ ਸਰਕਾਰੀ ਵੇਅਰ ਹਾਊਸ ਜ਼ਰੂਰ ਦੇਖਦੇ ਆ, ਪਰ ਇਹ ਹੜ੍ਹ ਪੀੜਤਾਂ ਵਾਸਤੇ ਵੇਅਰ ਹਾਊਸ ਬਣਿਆ ਵਾ। ਇੱਥੇ ਲੱਖਾਂ ਦਾ ਨਹੀਂ ਕਰੋੜਾਂ ਦਾ ਸਮਾਨ ਇੱਥੇ ਪਿਆ ਵਾ ਉਹਨਾਂ ਲੋਕਾਂ ਵਾਸਤੇ ਕਿ ਜਿਹੜੇ ਇਸ ਵੇਲੇ ਲੜਾਈ ਲੜ ਰਹੇ ਨੇ ਆਪਣੀ, ਜਿਹੜੇ ਪਾਣੀ ਦਾ ਵਹਾਅ ਆਇਆ ਸੀ, ਹੜ੍ਹ ਆਇਆ ਸੀ, ਉਹਨਾਂ ਵਾਸਤੇ ਇਹ ਸਾਰਾ ਸਮਾਨ ਪਿਆ ਵਾ। ਉਹਨਾਂ ਨੂੰ ਡੋਨੇਟ ਕੀਤਾ ਜਾਵੇਗਾ ਅਲੱਗ-ਅਲੱਗ ਸੰਸਥਾਵਾਂ ਵੱਲੋਂ, ਅਲੱਗ-ਅਲੱਗ ਲੋਕਾਂ ਵੱਲੋਂ, ਸਮਾਜ ਸੇਵੀ ਲੋਕਾਂ ਵੱਲੋਂ ਇੱਥੇ ਦਿੱਤਾ ਜਾਂਦਾ ਵਾ ਤਾਂ ਜੋ ਇਹ ਉੱਥੋਂ ਤੱਕ ਪਹੁੰਚ ਸਕਦੇ ਨੇ। ਭਾਜੀ, ਦੇਖਿਆ ਵਾ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਗੱਦੇ ਨੇ, ਵਧੀਆ ਵਧੀਆ ਗੱਦੇ ਨੇ, ਇਹੋ ਜਿਹੇ ਸ਼ਾਇਦ ਘਰਾਂ 'ਚ ਵੀ ਨਾ ਹੋਣ।
ਭਾਜੀ, ਇਹ ਸੰਗਤਾਂ ਦਾ ਸਮਾਨ ਹੈ। ਅਸੀਂ ਇਹਨਾਂ ਚੋਂ ਸੱਤਰ ਪਰਸੈਂਟ ਉਹ ਸਮਾਨ ਹੋਏਗਾ ਜਿਹੜੇ ਸਾਡੇ ਤੋਂ ਬਿਨਾਂ ਪੁੱਛੇ ਔਰ ਬਸ ਉਹ ਲੈ ਕੇ ਪਹੁੰਚੇ ਹੋਏ ਨੇ, ਮਤਲਬ ਲਾਈਕ ਸਾਡੇ ਨਾਲ ਕੋਆਰਡੀਨੇਸ਼ਨ ਵੀ ਨਹੀਂ ਹੋਈ, ਹੈ ਨਾ। ਸੋ ਇਹ ਸਿਰਫ ਸੰਗਤਾਂ ਨੂੰ ਜਿਹੜੇ ਇਮੋਸ਼ਨਸ ਨੇ ਉਹਨਾਂ ਦੇ, ਉਹਨਾਂ ਨੇ ਸੇਵਾ ਕਰਨ ਲਈ ਘਰੋਂ ਨਿਕਲ ਚੁੱਕੇ ਨੇ, ਬਟ ਉਹਨਾਂ ਨੂੰ ਸਾਡਾ ਹੁਣ ਸਾ ਜ਼ਿਆਦਾ ਫੋਕਸ ਵੰਡਣ 'ਤੇ ਨਹੀਂ, ਅਸੈਸਮੈਂਟ 'ਤੇ ਹੈ ਵੀ ਅਗਲਾ ਪੂਰਾ ਦਸ ਦਿਨ ਅਸੀਂ ਇੱਕ ਚੰਗੀ ਅਸੈਸਮੈਂਟ ਕਰ ਸਕੀਏ। ਸੋ ਅਸੈਸਮੈਂਟ ਦੇ ਸਿਰ 'ਤੇ ਸਾਰਾ ਕੰਮ ਹੈ ਜਿਹੜਾ ਅਗਲੀ ਰੂਪਰੇਖਾ ਸਾਰੀ ਤਿਆਰ ਹੋਣੀ ਹੈ। ਸੋ ਵੱਖਰੇ ਵੱਖਰੇ ਪ੍ਰੋਜੈਕਟਸ ਚੱਲ ਰਹੇ ਨੇ, ਵੱਖਰੀ ਟੀਮਾਂ ਕੰਮ ਕਰ ਰਹੀਆਂ ਦੂਰ ਦਰੇਡਿਓਂ, ਚਾਹੇ ਉਹ ਸੈਲੀਬ੍ਰਿਟੀ ਹੈ, ਚਾਹੇ ਉਹ ਸੰਗਤ ਦਾ ਬੰਦਾ ਦਸਵੰਧ ਦੇ ਰਿਹਾ, ਚਾਹੇ ਕੋਈ ਵੀ ਬਿਜ਼ਨਸਮੈਨ ਹੈ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡੀ ਕੰਪਨੀਆਂ। ਪਿੱਛੇ ਤੁਸੀਂ ਸਮਾਨ ਦੇਖ ਰਹੇ ਹੋ, ਜ਼ੋਮੈਟੋ ਤੋਂ ਸਾਨੂੰ ਪੰਜ ਟਰੱਕ ਸਮਾਨ ਦੇ ਆਏ। ਸੋ ਹਰ ਇੱਕ ਤਰੀਕੇ ਦੇ ਨਾਲ ਸਾਡੇ ਸੇਵਾਦਾਰ ਗਰਾਊਂਡ ਪੱਧਰ ਦੇ ਉੱਤੇ ਲੱਗੇ ਹੋਏ ਨੇ। ਸੋ ਜਿੰਨਾ ਜਿਹਦੇ ਕੋਲ ਸਹਿਯੋਗ ਹੈ ਸਾਰੇ ਕਰ ਰਹੇ ਨੇ, ਇਹ ਨਹੀਂ ਕਿ ਇਕੱਲੀ ਸੈਲੀਬ੍ਰਿਟੀ ਲੌਬੀ ਹੈ।
ਹਰ ਇੱਕ ਪੱਧਰ ਦੇ ਉੱਤੇ। ਮਤਲਬ ਕੋਈ ਬੱਚਾ ਵੀ ਹੈ, ਕੱਲ੍ਹ ਮੈਨੂੰ ਸਕੂਲ ਤੋਂ ਫੋਨ ਆਇਆ ਕਿਸੇ ਦੇ ਕਿ ਸਾਡੇ ਕਲਾਸ ਦੇ ਬੱਚੇ ਨੇ, ਚੌਥੀ ਕਲਾਸ ਦੀ ਬੇਟੀ ਸੀਗੀ, ਤੇ ਉਹਦੇ ਫਾਦਰ ਦਾ ਫੋਨ ਆਇਆ ਕਿ ਇਹਨੇ ਪੂਰੀ ਕਲਾਸ ਦੇ ਬੱਚੇ ਤੋਂ ਚਾਰ ਲੱਖ ਰੁਪਏ ਇਕੱਠਾ ਕੀਤਾ ਤੇ ਤੁਹਾਨੂੰ ਸਮਾਨ ਭੇਜਣਾ ਇਹਨਾਂ ਨੇ। ਸੋ ਬੇਟੀ ਨਾਲ ਗੱਲ ਹੋਈ। ਸੋ ਹਰ ਇੱਕ ਪੱਧਰ ਤੇ ਸਹਿਯੋਗ ਮਿਲ ਰਿਹਾ, ਹਰ ਇੱਕ ਪੱਧਰ ਤੇ।
ਅੱਛਾ, ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਗਲੋਬਲ ਸਿੱਖ ਵੱਲੋਂ ਲਗਾਤਾਰ ਸੇਵਾ ਕੀਤੀ ਜਾਂਦੀ ਹੈ, ਕਦੋਂ ਸੰਸਥਾ ਤੁਹਾਡੀ ਹੋਂਦ 'ਚ ਆਂਦੀ?
ਇਹ ਤਾਂ ਹਜੇ ਡੇਢ ਦੋ ਸਾਲ ਹੀ ਹੋਏ ਨੇ ਜੀ ਸਾਨੂੰ ਸੰਸਥਾ।
ਦੋ ਸਾਲ ਦੇ ਸਫ਼ਰ ਦੇ ਵਿੱਚ ਇੰਨਾ ਕੁਛ, ਇੰਨਾ ਵੱਡਾ ਯੋਗਦਾਨ, ਇੰਨਾ ਵੱਡਾ ਸਾਥ ਦੇਣਾ ਪੰਜਾਬ ਦਾ।
ਕਿਉਂਕਿ ਅ, ਵੀਰ ਜੀ, ਤਜਰਬਾ ਸਾਰਿਆਂ ਕੋਲੇ ਦਸ ਦਸ ਬਾਰਾਂ ਬਾਰਾਂ ਸਾਲ, ਪੰਦਰਾਂ ਸਾਲ ਹੋ ਗਏ, ਸਾਰੇ ਸੇਵਾਦਾਰਾਂ ਨੂੰ ਐਕਸਪੀਰੀਅੰਸ ਨੇ, ਉਹਨਾਂ ਨੂੰ ਪਤਾ ਹੈ ਰੈਸਕਿਊ ਕਿੱਦਾਂ ਕਰਨਾ ਹੈ, ਰੀਹੈਬਿਲਿਟੇਸ਼ਨ ਫੇਸ ਕਿੱਦਾਂ ਕਰਨਾ ਹੈ। ਸੋ ਐਕਸਪੀਰੀਅੰਸ ਦੇ ਨਾਲ ਹੀ ਸਾਰੀ ਚੀਜ਼ਾਂ ਚੱਲ ਰਹੀਆਂ, ਚਾਹੇ ਸੰਸਥਾ ਦਾ ਨਾਮ ਜਿਹੜਾ ਮਰਜ਼ੀ ਹੋਵੇ ਜੀ।
ਘਰ ਵੀ, ਪਿੰਡ ਵੀ ਰੀਕਨਸਟਰਕਸ਼ਨ ਕੀਤੇ ਜਾਣਗੇ ਉਹਨਾਂ ਲੋਕਾਂ ਦੇ?
ਹਾਂਜੀ, ਚੱਲ ਰਹੀ ਹੈ ਜੀ। ਅ, ਇੱਧਰ ਜੋਗਰ ਪਿੰਡ 'ਚ ਘਰ ਬਣਨੇ ਸ਼ੁਰੂ ਹੋ ਗਏ, ਫਰੀਦਪੁਰ 'ਚ ਘਰ ਚੱਲ ਰਹੇ ਨੇ, ਫਰੀਦਪੁਰ 'ਚ ਬੰਨ ਵੀ ਬੰਨਿਆ ਜਾ ਰਿਹਾ। ਸੋ ਹ- ਅ, ਹੋਰ ਵੀ ਅਸੈਸਮੈਂਟ ਚੱਲ ਰਹੀਆਂ, ਕੱਲ੍ਹ ਪੰਦਰਾਂ ਘਰਾਂ ਦਾ ਇੱਕ ਹੋਰ ਲੋਟ ਸਟਾਰਟ ਹੋਣ ਲੱਗਾ। ਸੋ ਸਾਰਾ ਕੁਝ ਸੇਵਾਵਾਂ ਮਹਾਰਾਜ ਲੈ ਰਹੇ ਨੇ ਜੀ।
ਜੀ, ਧੰਨਵਾਦ ਜੀ। ਜੀ ਬਿਲਕੁਲ, ਬਟਾਲੇ, ਸੌਰੀ, ਗੁਰਦਾਸਪੁਰ ਦੇ ਵਿੱਚ Gippy Grewal ਪਹੁੰਚਦੇ ਨੇ। ਗਲੋਬਲ ਸਿੱਖ ਦੇ ਨਾਲ ਮਿਲ ਕੇ ਅੱਜ ਉਹਨਾਂ ਵੱਲੋਂ ਰੈਫਰੀਜਰੇਟਰ ਦਿੱਤੇ ਜਾਣਗੇ ਉਹਨਾਂ ਲੋਕਾਂ ਨੂੰ ਕਿ ਜਿਨ੍ਹਾਂ ਲੋਕਾਂ ਦੇ ਘਰ ਤੱਕ ਟੁੱਟ ਗਏ ਨੇ, ਜਿਨ੍ਹਾਂ ਦੇ ਬੇ- ਜਿਹੜੇ ਘਰ ਤੋਂ ਬੇਘਰ ਹੋ ਗਏ ਨੇ, ਉਹਨਾਂ ਵਾਸਤੇ ਇਹ ਵੇਅਰ ਹਾਊਸ ਬਣਿਆ ਵਾ। ਇੱਥੋਂ ਸਮਾਨ ਉਹਨਾਂ ਪਿੰਡਾਂ 'ਚ, ਉਹਨਾਂ ਘਰਾਂ ਤੱਕ ਪਹੁੰਚਾਇਆ ਜਾਂਦਾ ਗਲੋਬਲ ਸਿੱਖ ਵੱਲੋਂ, ਜਿਹੜੇ ਲੋਕ ਇਸ ਵੇਲੇ ਪਾਣੀ ਦੀ ਮਾਰ ਝੱਲ ਰਹੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Knock TV, Gurdaspur.